ਵਾਪਰ ਗਿਆ ਦੁਰਘਟਨਾ ਹੋਗੀ ਤੇ ਇਹਦਾ ਜਿਹੜਾ ਜ਼ਿੰਮੇਵਾਰ ਹੈ ਜ਼ਿਲ੍ਹਾ ਟਰਾਂਸਪੋਰਟ ਅਫਸਰ ਹੁਸ਼ਿਆਰਪੁਰ ਅਤੇ ਬਦਾਈਕ ਜਿਹੜਾ ਉਹ ਜ਼ਿੰਮੇਵਾਰ ਹੋਣਗੇ ਤੇ ਇਸ ਲਈ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜੇ ਸਟੂਡੈਂਟ ਸਕੂਲ ਨੂੰ ਜਾਂਦੇ ਨੇ ਇਹਨਾਂ ਦੇ ਲਈ ਇਸ ਟਾਈਮ ਤੇ ਜਿਹੜੀ ਹੈ ਸਰਕਾਰੀ ਬੱਸ ਡਬਲਿੰਗ ਕਰਨਾ ਵੀ ਬੜਾ ਮੁੱਖਾ ਹੋਇਆ ਏ ਇਨਾ ਅਸੀਂ ਸਕੂਟਰ ਦੇ ਪਿੱਛਾ ਵੀ ਨਹੀਂ ਕਰ ਸਕਦੇ ਕਰ ਰਹੇ 20 ਸਪੀਡ ਨਾਲ ਇਸ ਪਾਸੇ ਆਉਂਦੇ ਆ ਕਿ ਤੱਕ ਸੇ ਮਿਲਦਾ ਵੀ ਜਨਾ ਹੱਥ ਦਾ ਬਾਪੂ ਸਕਦਾ ਹੈ ਜੈ ਹਿੰਦ ਦੋਸਤੋ ਮੈਂ ਅਨਿਲ ਬਿੱਟੂ ਕੱਲ ਮੈਂ ਆਪਣੇ ਨਿੱਜੀ ਕੰਮ ਦੇ ਲਈ ਮਕੇਰੀਆਂ ਜਾ ਰਿਹਾ ਸੀ ਤੇ ਰਸਤੇ ਵਿੱਚ ਮੈਂ ਦੇਖਿਆ ਕਮਾਈ ਦੇਵੀ ਤੋਂ ਚਾਵਲਾ ਵਸ ਜਿਹੜੀ ਸਵੇਗ 8 ਵਜੇ ਦੇ ਨਾਲ ਤਲਵਾੜੇ ਨੂੰ ਚਲਦੀ ਹੈ ਤੇ ਉਸ ਬਸ ਦੇ ਵਿੱਚ ਓਵਰਲੋਡ ਸਵਾਰੀਆਂ ਨਾਲ ਡੱਕੋ ਡੱਕ ਭਰੀ ਸੀ ਬਾਹਰ ਪਿੱਛੇ ਉੱਪਰ ਪੁਰੀਆਂ ਸਵਾਰੀਆਂ ਸੀਗੀਆਂ ਫਿਰ ਮੈਂ ਅੱਜ ਜਦੋਂ ਸਕੂਲ ਕਾਲਜ ਜਾਣ ਵਾਲੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਬਸ ਇਸੇ ਤਰ੍ਹਾਂ ਹਰ ਰੋਜ਼ ਹੀ ਇੰਨੀ ਭਰੀ ਹੁੰਦੀ ਹੈ ਤੇ ਜਦੋਂ ਮੈਂ ਅੱਜ ਕਬਰੀ ਕਰਨ ਦੇ ਲਈ ਦਤਾਰਪੁਰ ਬਸ ਸਟੈਂਡ ਤੇ ਪੁੱਜਾ ਜਦੋਂ ਮੈਂ ਆਪਣਾ ਐਕਟਵਾ ਸਕੂਟਰ ਆਪਣੇ ਨਾਲ ਇੱਕ ਚਲਾਣ ਵਾਲੇ ਚਾਲਕ ਨੂੰ ਨਾਲ ਲੈ ਕੇ ਇਸ ਚਾਵਲਾ ਬਸ ਦੇ ਪਿੱਛੇ ਲਾਇਆ ਤੇ ਮੇਰੀ ਸਕੂਟਰ ਦੀ ਜਿਹੜੀ ਸਪੀਡ ਹੈ ਉਹ 80 ਤੇ ਉਹਦੀ ਐਕਟਵਾ ਦੀ ਜਿਹੜੀ ਸੂਈ ਸੀ ਸਪੀਡਮੀਟਰ ਦੀ ਤੇ ਬੱਸ ਦੀ ਰਫ਼ਤਾਰ ਇੰਨੀ ਤੇਜ਼ ਸੀ ਉਹਦਾ ਕਵਰਿੰਗ ਕਰਨਾ ਵੀ ਸਾਡੇ ਬੱਸ ਦੀ ਗੱਲ ਨਹੀਂ ਸੀ ਸਾਤੋਂ ਉਹਦੀ ਕਵਰਿੰਗ ਵੀ ਨਹੀਂ ਹੋਈ ਇੰਨੀ ਬੱਸ ਦੀ ਸਪੀਡ ਸੀ ਇੱਕ ਤਾਂ ਓਵਰਲੋਡ ਸਵਾਰੀਆਂ ਨਾਲ ਅੰਦਰ ਬਾਹਰ ਭਰੀ ਹੋਈ ਬੱਸ ਸੀ ਦੂਜਾ ਉਹਦੀ ਇੰਨੀ ਓਵਰ ਸਪੀਡ ਸੀ ਕਿਸੇ ਵੇਲੇ ਵੀ ਉਹਦੀ ਇੰਨੀ ਓਵਰ ਸਪੀਡ ਨਾਲ ਜਾਂਦੀ ਹੈ ਕਿਸੇ ਵੇਲੇ ਵੀ ਹਾਦਸਾ ਵਾਪਰ ਸਕਦਾ ਹੈ ਜਿਹੜੀ 60 ਤੋਂ 80 ਦੀ ਸਪੀਡ ਦੇ ਨਾਲ ਬੱਸ ਦੀ ਕਵਰਿੰਗ ਨਹੀਂ ਕੀਤੀ ਪਿੱਛਾ ਨਹੀਂ ਕੀਤਾ ਗਿਆ ਤੇ ਤੁਸੀਂ ਆਪ ਹੀ ਅੰਤਜਾ ਲਗਾ ਸਕਦੇ ਹੋ ਬੱਸ ਦੀ ਕਿੰਨੀ ਸਪੀਡ ਹੋਊਗੀ ਜੇ ਇਹ ਹਾਦਸਾ ਵਾਪਰ ਗਿਆ ਕਿਸੇ ਵੇਲੇ ਵੀ ਇਹ ਹਾਦਸਾ ਵਾਪਰ ਸਕਦਾ ਹੈ ਤੇ ਇਹਦਾ ਜਿਹੜਾ ਜ਼ਿੰਮੇਵਾਰ ਹੈ ਜ਼ਿਲ੍ਹਾ ਟਰਾਂਸਪੋਰਟ ਅਫਸਰ ਅਤੇ ਵਿਧਾਇਕ ਹੋਣਗੇ ਇਸ ਲਈ ਮੈਂ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਇਸੇ ਟਾਈਮ ਤੇ ਸਵਾ 8 ਇਸ ਚਾਵਲਾ ਬੱਸ ਦੇ ਟਾਈਮ ਤੇ ਇੱਕ ਸਰਕਾਰੀ ਬੂੰਜਾ ਸੀਟਰ ਪੰਜਾਬ ਰੋਡਵੇ ਦੀ ਬੱਸ ਚਲਾਈ ਜਾਵੇ ਤਾਂ ਕਿ ਜਿਹੜੇ ਸਾਡੇ ਕੰਢੀ ਦੇ ਵਿਦਿਆਰਥੀ ਸਕੂਲਾਂ ਕਾਲੀਆਂ ਆਈਟੀਆਈ ਚ ਜਾਂਦੇ ਨੇ ਉਹਨਾਂ ਨੂੰ ਰਾਹਤ ਮਿਲ ਸਕੇ ਜਦੋਂ ਮੈਂ ਵਾਪਸੀ ਫਿਰ ਦਤਾਰਪੁਰ ਬੱਸ ਸਟੈਂਡ ਤੇ ਆਇਆ ਤੇ ਸਾਡੀਆਂ ਜਿਹੜੀਆਂ ਬੱਚੀਆਂ ਉਹ ਲਗਭਗ 100 100 ਦੀ ਕਰਤਾਰ ਤੇ ਉੱਥੇ ਖੜੀਆਂ ਸੀਗੀਆਂ ਜਿਹੜੇ ਲੜਕੇ ਆ ਕੁਝ ਲੜਕੀਆਂ ਤੇ ਬੱਸ ਵਿੱਚ ਚੜ ਗੀਆਂ ਬਾਕੀ ਜਿਹੜੇ ਲੜਕੇ ਸੀਗੇ ਉਹ ਅੱਗੇ ਪਿੱਛੇ ਲਮਕੋ ਕੇ ਚੱਲ ਗਏ ਪਰ ਜਿਹੜੀਆਂ ਜਦੋਂ ਵਾਪਸੀ 'ਚ ਮੈਂ ਦੇਖਿਆ ਜਿਹੜੀਆਂ ਸਾਡੀਆਂ ਬੱਚੀਆਂ ਉਹ 100 200 ਉੱਥੇ ਬੱਸ ਸਟੈਂਡ ਦੇ ਖੜੀਆਂ ਹੀ ਆ ਤੇ ਇਸ ਲਈ ਮੈਂ ਫਿਰ ਪੰਜਾਬ ਸਰਕਾਰ ਨੂੰ ਪੂਰ ਜੋਰ ਅਪੀਲ ਕਰਦਾ ਹਾਂ ਕਿ ਕਮਾਈ ਦੇਵੀ ਤੋਂ ਤਲਵਾੜੇ ਦੇ ਲਈ ਪੰਜਾਬ ਰੋਡਵੇ ਦੀ ਬੁੰਜਾ ਸੀਟਰ ਜਿਹੜੀ ਬੱਸ ਹੈ ਉਹ ਚਲਾਈ ਜਾਵੇ ਜੇ ਕੋਈ ਹਰਸਾ ਬੱਪਰ ਗਿਆ ਤੇ ਇਹਦਾ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਅਫਸਰ ਟ੍ਰਾਂਸਪੋਰਟ ਉੱਤੇ ਅਤੇ ਵਿਧਾਇਕ ਦਸੂਹਾ ਉੱਤੇ ਪਰਚਾ ਦਰਜ ਕਰਾਇਆ ਜਾਊਗਾ ਜੈ ਹਿੰਦ ਜੈ ਭਾਰਤ ਜੈ ਹਿੰਦ ਦੋਸਤੋ ਮੈਂ ਅਨਿਲ ਬਿੱਟੂ ਤੁਹਾਡੀ ਦੇਗੀ ਤੋਂ ਚਾਵਲ ਪਹਿਲੇ ਮੇਰੇ ਸਕੂਟਰ ਦੀ ਜਿਹੜੀ ਸਪੀਡ ਹੈ 80 ਦੀ ਸਪੀਡ ਤੇ ਤੁਸੀਂ ਪਾਸ ਦਾ ਤਾਜਾ ਲਾ ਸਕਦੇ ਹੋ ਕਿ ਬਸ ਵੀ ਕਿੰਨੀ ਸਪੀਡ ਸਪੀਡ ਹੋਊਗੀ ਤੇ ਵਿਚਾਰਾ ਪਿਛਾ ਵਿਚਾਰਾ ਇੱਧਰ ਨਾਲ ਇੱਧਰ ਨੂੰ ਕੱਲਣਾ ਇੱਧਰ ਉੱਧਰ ਰਹਿ ਪਿੱਛਾ ਗੱਲ ਬੱਚਾ ਪਿੱਛਾ ਗੱਲ